ਹੈਗੇ, ਸੈਂਟਰਲ ਗਵਰਨਮੈਂਟ ਨਾਲ ਗੱਲਬਾਤ ਵੀ ਹੋ ਰਹੀ ਹੈ ਤੇ ਸਾਡੀ ਕੋਸ਼ਿਸ਼ ਹੈ ਕਿ ਕਿਸਾਨੀ ਜਿਹੜੀ ਇੱਕ ਜਿਹੜੀ ਡਿਮਾਂਡਾਂ ਹੈਗੀਆਂ, ਜਿਹੜੀ ਉਹ ਤੇ ਕਹਿ ਲਓ ਅ, ਜਿਹੜੇ ਰਾਈਟਫੁਲੀ ਜਿਹੜਾ ਉਸ ਤੇ ਗੱਲਬਾਤ ਹੋਵੇ, ਚੈਨਲਸ ਖੁੱਲਣ ਤੇ ਇਹ ਮਸਲਾ ਹੱਲ ਹੋਵੇ। ਤੇ ਸਾਡੀ ਡੱਲੇਵਾਲ ਸਾਹਿਬ ਨੂੰ, ਉਹਨਾਂ ਦੇ ਸਾਥੀਆਂ ਨੂੰ, ਕਿਸਾਨ ਯੂਨੀਅਨ ਨੂੰ ਪੁਰਜੋਰ ਅਪੀਲ ਅਸੀਂ ਕੀਤੀ ਹੈ ਤੇ ਕਿ ਅ, ਕਿ ਬੇਸ਼ਕੀਮਤੀ ਜਾਨ ਜਿਹੜੀ ਡੱਲੇਵਾਲ ਸਾਹਿਬ ਦੀ ਹੈ, ਉਸ ਨੂੰ ਇੱਥੇ ਮੈਡੀਕਲ ਫੈਸਿਲਿਟੀਆਂ ਵੀ ਮੁਹੱਈਆ ਕਰਾਈ ਗਈਆਂ ਤੇ ਇਹਨਾਂ ਦੇ ਨਾਲ ਕੋਆਰਡੀਨੇਸ਼ਨ ਦੇ ਵਿੱਚ ਅਸੀਂ ਜਿਹੜਾ ਹੈਗਾ ਇਹ ਸਾਰੇ ਮਸਲੇ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ।
ਸਰ, ਕੇਂਦਰ ਦੇ ਕਿਹੜੇ ਨੁਮਾਇੰਦੇ ਆਏ ਸੀ ਤੁਹਾਡੇ ਨਾਲ ਜੀ?
ਤੇ ਨਾਲ ਬੈਠ ਨਾਲ ਬੈਠੇ ਜੀ ਮਯੰਕ ਮਿਸ਼ਰਾ ਜੀ।
ਕੀ ਅਹੁਦਾ ਸਰ, ਜਾਣ ਸਕਦੇ ਹਾਂ?
ਡਾਇਰੈਕਟਰ ਹੈਗੇ ਜੀ ਮਿਨਿਸਟਰੀ ਆਫ ਹੋਮ ਅਫੇਅਰਸ।
ਕੀ ਡੱਲੇਵਾਲ ਸਾਹਿਬ ਕੀ ਕਹਿ ਰਹੇ ਨੇ ਜੀ?
ਅ, ਡ- ਡੱਲੇਵਾਲ ਸਾਹਿਬ ਤੇ ਇਹੀ ਕਹਿ ਰਹੇ ਹੈਗੇ ਕਿ ਜਿਹੜੀ ਸਾਡੀ ਡਿਮਾਂਡ ਹੈਗਾ ਜੀ, ਉਸ ਤੇ ਜਿਹੜਾ ਹੈਗਾ ਅੱਗੇ ਫਾਰਵਰਡ ਮੂਵਮੈਂਟ ਕੀਤਾ ਜਾਵੇ ਤੇ ਅਸੀਂ
ਕੋਈ ਕਦੋਂ ਤੱਕ ਲਿੰਕ ਹੋ ਸਕਦਾ ਸਰ ਗੱਲਬਾਤ ਨੂੰ ਲੈ ਕੇ?
ਇਹ ਸਰ, ਅਸੀਂ ਦੇਖੋ, ਅਸੀਂ ਜਿਹੜਾ ਅ, ਅ, ਮ, ਇਹਦੇ ਚ ਇੱਕ ਮੈਂਡੇਟ ਸਾਨੂੰ ਸੁਪਰੀਮ ਕੋਰਟ ਦਾ ਦਿੱਤਾ ਗਿਆ ਸੀਗਾ ਤੇ ਮਾਨਯੋਗ ਸੁਪਰੀਮ ਕੋਰਟ ਵੱਲੋਂ ਹਿਦਾਇਤ ਸੀ। ਦੇਖੋ, ਸੁਪਰੀਮ ਕੋਰਟ ਮਾਨਯੋਗ ਸੁਪਰੀਮ ਕੋਰਟ ਨੇ ਤਿੰਨ ਗੱਲਾਂ ਕਹੀਆਂ ਕਿ ਡੱਲੇਵਾਲ ਸਾਹਿਬ ਸੀਨੀਅਰ ਸਿਟੀਜ਼ਨ ਹੈਗੇ, ਡੱਲੇਵਾਲ ਸਾਹਿਬ ਦੇ ਕੁਝ ਹੈਲਥ ਇਸ਼ੂਜ਼ ਹੈਗੇ ਤੇ ਥਰਡਲੀ ਡੱਲੇਵਾਲ ਸਾਹਿਬ ਇੱਕ ਪ੍ਰੋਮੀਨੈਂਟ ਕਿਸਾਨ ਲੀਡਰ ਹੈਗੇ ਜਿਹੜੇ ਇਸ ਇਸ ਕਿਸਾਨੀ ਅੰਦੋਲਨ ਨੂੰ ਪੀਸਫੁਲ ਤਰੀਕੇ ਨਾਲ ਅ, ਜਿਹੜਾ ਅ, ਲੈ ਕੇ ਜਾ ਸਕਦੇ। ਸੋ ਮੈਂ ਸਮਝਦਾ ਕਿ ਮਾਨਯੋਗ ਸੁਪਰੀਮ ਕੋਰਟ ਦੀ ਇਹ ਬਹੁਤ ਅ, ਮਹੱਤਵਪੂਰਨ ਅ, ਜਿਹੜੀ ਆਬਜ਼ਰਵੇਸ਼ਨਸ ਹੈਗੀਆਂ ਤੇ ਉਹਨਾਂ ਨੇ ਸਾਨੂੰ ਹਿਦਾਇਤ ਕੀਤੀ ਹੈਗੀ ਕਿ ਜੇ ਜੇ ਜਿਹੜਾ ਵੀ ਇਮਰਜੈਂਟ ਰੈਕਵਿਜ਼ਿਟ ਮੈਡੀਕਲ ਏਡ ਹੈ, ਉਹ ਡੱਲੇਵਾਲ ਸਾਹਿਬ ਨੂੰ ਪ੍ਰੋਵਾਈਡ ਕਰਾਇਆ ਜਾਵੇ। ਸੋ ਅ, ਆਪਣੇ ਡਿਪਟੀ ਕਮਿਸ਼ਨਰ, ਡਿਵੀਜ਼ਨਲ ਕਮਿਸ਼ਨਰ ਸਾਹਿਬ, ਮੈਡੀਕਲ ਅਥਾਰਟੀਆਂ ਨੇ, ਇਹਨਾਂ ਨੇ ਉਹ ਐਂਬੂਲੈਂਸਸ ਵੈਲ ਇਕਵਿਪਡ ਜਿਹੜੀਆਂ ਇੱਥੇ ਪ੍ਰੋਵਾਈਡ ਕੀਤੀਆਂ ਤੇ ਅਸੀਂ ਇਹਨਾਂ ਦੇ ਨਾਲ ਤਾਲਮੇਲ ਬਣਾ ਕੇ ਕਿਸਾਨੀ ਆਗੂਆਂ ਨਾਲ ਅਸੀਂ ਗੱਲਬਾਤ ਅ, ਲਗਾਤਾਰ ਕਰ ਰਹੇ ਹੈਗੇ ਤੇ ਸਾਨੂੰ ਆਸ ਹੈ ਕਿ ਅਸੀਂ ਅਸੀਂ ਇੱਕ ਪੋਜ਼ਿਟਿਵ ਆਊਟਕਮ ਤੇ ਪਹੁੰਚਾਂਗੇ।
ਸਰ, ਚੋਣਾਂ ਤੋਂ ਬਾਅਦ ਲਗਾਤਾਰ ਡੈਡਲੌਕ ਦੀ ਸਿਚੁਏਸ਼ਨ ਸੀ, ਕੋਈ ਮੀਟਿੰਗ ਨਹੀਂ ਹੋਈ ਸੀ। ਹਾਲਾਂਕਿ ਪਿਛਲੇ ਦਿਨਾਂ ਦੇ ਵਿੱਚ ਵੀ ਅਧਿਕਾਰੀ ਗੱਲਬਾਤ ਕਰਦੇ ਨਜ਼ਰ ਆਏ ਜਦੋਂ ਮੋਦੀ ਸਾਹਿਬ ਦੀ ਹਰਿਆਣਾ ਦੇ ਵਿੱਚ ਵਿਜ਼ਿਟ ਸੀ। ਕਿਆ ਪ੍ਰਪੋਜ਼ਲ ਆਇਆ ਕੋਈ ਕੇਂਦਰ ਦੀ ਤਰਫੋਂ ਡੈਡਲੌਕ ਨੂੰ ਖਤਮ ਕੀਤਾ ਜਾਏ?
ਦੇਖੋ ਜੀ, ਅਸੀਂ ਅਸੀਂ ਨਿਰੰਤਰ ਦੇਖੋ, ਅਸੀਂ ਨਿਰੰਤਰ, ਪੰਜਾਬ ਸਰਕਾਰ ਦਾ ਬੜਾ ਸਪਸ਼ਟ ਸਟੈਂਡ ਰਿਹਾ। ਪੰਜਾਬ ਸਰਕਾਰ ਕਿਸਾਨੀ ਜਿਹੜੀ ਮੰਗਾਂ ਨੂੰ ਅ, ਅ, ਜਾਇਜ਼ ਸਮਝਦੀ ਹੈ। ਉਹਨਾਂ ਨੇ ਇਸ ਦੀ ਸਪੋਰਟ ਵੀ ਕੀਤੀ ਹੈ, ਸੀਐਮ ਸਾਹਿਬ ਦੇ ਵੀ ਬਿਆਨ ਆਏ ਹੈਗੇ ਤੇ ਪੰਜਾਬ ਸਰਕਾਰ ਵੱਲੋਂ ਜਿਹੜਾ ਹੈਗਾ ਨਿਰੰਤਰ ਜਿਹੜਾ ਸਾਡਾ ਤਾਲਮੇਲ ਅ, ਕਿਸਾਨੀ ਆਗੂਆਂ ਨਾਲ ਬਣਿਆ ਰਿਹਾ ਹੈਗਾ। ਸਾ- ਅ- ਸਾਡੀ ਅਸੀਂ ਕੋਸ਼ਿਸ਼ ਕੀਤੀ ਹੈ ਕਿ ਜਿਹੜੀ ਫੈਸਿਲਿਟੀਆਂ ਇਹਨਾਂ ਨੂੰ ਮੁਹੱਈਆ ਕਰਾਈ ਜਾਣ। ਕਈ ਵਾਰੀ ਕੁਝ ਕਮੀ ਬੇਸ਼ੀਆਂ ਵੀ ਰਹਿ ਜਾਂਦੀਆਂ, ਬਟ ਅਦਰਵਾਈਜ਼ ਪੰਜਾਬ ਸਰਕਾਰ ਦੀ ਕੋਸ਼ਿਸ਼ ਹੈਗੀ ਕਿ ਕਿਸਾਨੀ ਮੰਗਾਂ ਨੂੰ ਫੈਸਿਲਿਟੇਟ ਕਰਾਇਆ ਜਾਵੇ।
ਅਹ ਸਰ, ਇੱਥੇ ਕਿਸਾਨ ਆਗੂ ਗੱਲ ਕਰ ਰਹੇ ਨੇ ਵੀ ਕੱਲਾ ਹਾਲ ਚਾਲ ਪੁੱਛਣ ਆਉਂਦੇ ਆ ਜੀ, ਅਹ ਗੱਲਬਾਤ ਕੋਈ ਵੀ ਸਿਰੇ ਨਹੀਂ ਲੱਗ ਰਹੀ, ਜਿਹੜਾ ਵੀ ਆਉਂਦਾ ਹਾਲ ਚਾਲ ਪੁੱਛ ਕੇ ਚਲਾ ਜਾਂਦਾ, ਵੀ ਕੋਈ ਸਿੱਟਾ ਨਿਕਲੇ ਨਾ, ਇਹਨਾਂ ਦੀ ਕੋਈ ਮਦਦ ਹੋਵੇ।
ਸਾਡੀ ਪੁਰਜੋਰ ਕੋਸ਼ਿਸ਼ ਹੈ ਜੀ। ਦੇਖੋ, ਅਸੀਂ ਕੀ ਅਸੀਂ ਮੈਂ ਹੁਣੇ ਸਾਰੀ ਗੱਲ ਤੁਹਾਨੂੰ ਦੱਸੀ ਹੈ ਤੇ।
ਮੈਨੂੰ ਆਸ ਹੈ ਕਿ ਅ, ਅ, ਕਿ ਕੋਈ ਨਾ ਕੋਈ ਪੋਜ਼ਿਟਿਵ ਆਊਟਕਮ ਨਿਕਲੂਗਾ।
सर, हिंदी में, सर, एक हिंदी में, हिंदी में, सर, हिंदी में, हिंदी
ਇਹ ਕਹਿੰਦੇ ਵੀ ਅੱਸੀ ਅੱਸੀ
ਕੀ ਡੱਲੇਵਾਲ ਸਾਹਿਬ ਹੁਣ ਪ੍ਰਸ਼ਾਸਨ ਦੀ ਨਿਗਰਾਨੀ 'ਚ ਆਪਦਾ ਮਰਨ ਵਰਤ ਜਾਰੀ
ਨਹੀਂ, ਇੱਕ ਇੱਕ ਵਾਰੀ ਨਾ ਸੁਣ, ਇੱਕ ਵਾਰੀ ਸੁਣ ਲਓ ਜੀ ਪਲੀਜ਼।
हिंदी में।
ਵੀ ਬੈਠੇ ਨੇ ਸੱਤਰ ਸੱਤਰ ਸਾਲ ਦੇ ਬਜ਼ੁਰਗ ਠੰਡ ਦੇ ਵਿੱਚ।
आज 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 यहाँ पे हम अ, म- मैं, मेरे साथी अफसर, divisional commissioner Patiala, deputy commissioner Patiala, D I G range और भारत सरकार के नुमाइंदे एम एच ए में डायरेक्टर श्री मयंक मिश्रा जी, तो हमने आके यहाँ डल्लेवाल साहब का हालचाल पूछा है। मानयोग सुप्रीम कोर्ट के आदेशों के मुताबिक हमने इन्हें अ, इनसे तालमेल बना के requisite emergent medical aid provide करने के लिए इन्हें कन्विंस किया है, कन्विंस करने की कोशिश करी।
सर, उनकी तबीयत कैसी है? आपकी क्या बातचीत हुई, वो बताएंगे?
वो मेडिकल इन, इन- इनके जो वाइटल सिम्टम्स हैं, वो कंटिन्यूअसली मॉनिटर किए जा रहे हैं। सो मेडिकल टीम इनका चेकअप करती है और अ, हमारी कोशिश है कि डल्ले डल्लेवाल साहब अ, की सेहत पे कोई आंच ना आए।